ਹਸਪਤਾਲ ਦੇ ਬੈੱਡਾਂ ਤੋਂ ਉੱਠ ਕੇ ਸਿੱਧਾ ਆਇਆ ਵਿਆਹ ਵਿੱਚ, ਰਿਸ਼ਤੇਦਾਰ ਤੇ ਬਰਾਤੀ ਵੀ ਦੇਖ ਕੇ ਹੋ ਗਏ ਹੈਰਾਨ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਸੱਚਾ ਦੋਸਤ ਉਹ ਹੁੰਦਾ ਹੈ ਜੋ ਕਿ ਚੰਗੇ ਮਾੜੇ ਸਮੇਂ ਵਿੱਚ ਹਮੇਸ਼ਾ ਸਾਥ ਦੇਵੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡੇ ਦੇ ਪੱਟੀਆਂ ਬੰਨੀਆਂ ਹੋਈਆਂ ਨੇ ਤੇ ਕੁਝ ਮੁੰਡੇ ਉਸ ਨੂੰ ਫੜ ਕੇ ਲਿਆ ਰਹੇ ਨੇ। ਦਰਅਸਲ ਇਹ ਮੁੰਡਾ ਵਿਆਹ ਵਾਲੇ ਮੁੰਡੇ ਦਾ ਦੋਸਤ ਏ ਅਤੇ ਇਸ ਦੇ ਦੋਸਤ ਦੇ ਵਿਆਹ ਤੋਂ ਪਹਿਲਾਂ ਇਸ ਮੁੰਡੇ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਇਸ ਦੇ ਕਾਫੀ ਸੱਟਾਂ ਲੱਗਦੀਆਂ ਨੇ, ਪਰ ਫਿਰ ਵੀ ਇਹ ਮੁੰਡਾ ਆਪਣੇ ਦੋਸਤ ਦੇ ਵਿਆਹ ਵਿੱਚ ਆਉਂਦਾ ਏ ਅਤੇ ਇਸ ਦੇ ਹੋਰ ਦੋਸਤ ਇਸ ਨੂੰ ਗੇਟ ਤੋਂ ਫੜ ਕੇ ਨਵੀਂ ਵਿਆਹੀ ਜੋੜੀ ਕੋਲ ਲੈ ਕੇ ਆਉਂਦੇ ਨੇ। ਵਿਆਹ ਵਾਲਾ ਮੁੰਡਾ ਵੀ ਆਪਣੇ ਦੋਸਤ ਨੂੰ ਦੇਖ ਕੇ ਹੈਰਾਨ ਹੋ ਜਾਂਦਾ ਏ। ਸੋ ਲੋਕ ਇਸ ਵੀਡੀਓ ਨੂੰ ਦੇਖ ਕੇ ਇਸ ਮੁੰਡੇ ਬਾਰੇ ਕਹਿ ਰਹੇ ਨੇ ਕਿ ਭਰਾਵਾ, ਵਿਆਹ ਜ਼ਰੂਰੀ ਏ ਜਾਂ ਆਪਣਾ ਸਰੀਰ, ਪਹਿਲਾਂ ਠੀਕ ਤਾਂ ਹੋ ਜਾਂਦਾ, ਅਤੇ ਕੋਈ ਕਹਿ ਰਿਹਾ ਹੈ ਕਿ ਇਹ ਹੁੰਦੀ ਏ ਅਸਲੀ dosti. ਸੋ ਹਰ ਕਿਸੇ ਦੀ ਆਪਣੀ ਰਾਏ ਹੁੰਦੀ ਹੈ, ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।